ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰਨਾ, ਕਿਉਂਕਿ ਜੇਕਰ ਤੁਸੀਂ ਸਾਡਾ ਚੈਨਲ ਫੋਲੋ ਕਰੋਗੇ ਫਿਰ ਹੀ ਤੁਹਾਡੇ ਕੋਲ ਨਵੀਂ ਨਵੀਂ ਅਪਡੇਟ ਆਉਣਗੀਆਂ। ਭਾਵੇਂ ਕੁੜੀ ਦਾ ਰਿਸ਼ਤਾ ਹੈ, ਭਾਵੇਂ ਮੁੰਡੇ ਦਾ, ਹਨਾ, ਜੋ ਵੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਬੇਨਤੀ ਤੁਹਾਨੂੰ ਕਰਾਂਗੇ, ਜਿਵੇਂ ਹਰੇਕ ਵੀਡੀਓ 'ਚ ਕਰਦਾ, ਵੀ ਤੁਸੀਂ ਆਪਦੀ ਫੁੱਲ ਇਨਕੁਆਇਰੀ ਕਰਕੇ ਰਿਸ਼ਤਾ ਕਰੋ, ਕਿਉਂਕਿ ਨਿੱਜੀ ਰੂਪ ਦੇ ਵਿੱਚ ਸਾਨੂੰ ਕਿਸੇ ਪਰਿਵਾਰ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਜੋ ਸਾਨੂੰ ਪਰਿਵਾਰ ਵਾਲੇ, ਭਾਵੇਂ ਲੜਕੀ ਵਾਲੇ ਆ ਭਾਵੇਂ ਲੜਕੇ ਵਾਲੇ ਰਿਸ਼ਤਾ ਭੇਜਦੇ, ਅਸੀਂ ਉਹੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਇਸ ਕਰਕੇ ਅਸੀਂ ਕਿਸੇ ਵੀ ਪਰਿਵਾਰ ਦੀ ਕਿਸੇ ਪ੍ਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦੇ। ਸੋ ਬੇਨਤੀ ਜ਼ਰੂਰ ਮੰਨਿਓ। ਤਾਂ ਇਹ ਰਿਸ਼ਤਾ ਜੀ ਗਰਗ ਪਰਿਵਾਰ ਦੇ ਲੜਕੇ ਦਾ ਬਠਿੰਡੇ ਤੋਂ ਆ। ਕਾਫੀ ਵਧੀਆ ਕੰਮ ਕਰ ਰਿਹਾ ਲੜਕੇ ਦਾ, ਕਾਫੀ ਅੱਛੀ ਪ੍ਰਾਪਰਟੀ ਆ। ਗਰਗ ਪਰਿਵਾਰ ਦਾ ਲੜਕਾ ਜੀ, ਪਰ ਉਹ ਜੱਟ ਸਿੱਖ ਪਰਿਵਾਰ ਦੇ ਵਿੱਚ ਵਿਆਹ ਕਰਵਾਉਣਾ ਚਾਹੁੰਦਾ। ਸੋ ਕਈ ਵਾਰੀ ਕਿਸੇ ਨੂੰ ਕੋਈ ਜਾਤੀ ਬੰਧਨ ਨਹੀਂ ਹੁੰਦਾ ਜੱਟ ਸਿੱਖ ਪਰਿਵਾਰ ਵਾਲਿਆਂ ਨੂੰ, ਤਾਂ ਉਹ ਇਸ ਸੰਬੰਧੀ ਮੈਨੂੰ ਡਾਟਾ ਭੇਜ ਸਕਦੇ ਆ ਨਾ, ਮੈਂ ਪਰਿਵਾਰ ਵਾਲਿਆਂ ਨਾਲ ਸਾਰੀ ਗੱਲਬਾਤ ਕਰਵਾ ਦੂੰਗਾ। ਤਾਂ ਗਰਗ ਉੱਨੀ ਸੌ ਛਿਆਨਵੇਂ ਦਾ ਯਾਨੀ ਕਿ ਬੋਰਨ ਆ, ਗਰਗ ਜਿਹੜੀ ਕਾਸਟ ਆ ਲੜਕੇ ਦੀ, ਤੇ ਬਠਿੰਡਾ ਬਰਥ ਪਲੇਸ ਆ। ਹਾਈਟ ਹੈਗੀ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਪਲੱਸ ਟੂ ਆ। ਇੱਕ ਬ੍ਰਦਰ ਮੈਰਿਡ ਆ, ਸਿਸਟਰ ਆ ਉਹ ਵੀ ਮੈਰਿਡ ਆ। business ਹੈਗਾ ਜੀ ਲੜਕੇ ਦਾ ਆਪਣਾ ਖੁਦ ਦਾ ਪੈਟਰੋਲ ਪੰਪ ਆ ਜੀ, ਤੇ ਇੱਕ ਹੋਰ ਮਿੱਲ ਹੈਗੀ ਹੈ ਜੀ, ਫਿਲਿੰਗ ਸਟੇਸ਼ਨ, ਇੱਕ ਆਇਲ ਟਰੇਡਰਸ ਆ, ਯਾਨੀ ਕਿ ਕਾਫੀ ਅੱਛੇ ਕਾਰੋਬਾਰ ਹੈਗੇ ਲੜਕੇ ਦੇ। ਤਾਂ ਜੇ ਕੋਈ ਜੱਟ ਸਿੱਖ ਪਰਿਵਾਰ ਦਾ ਲੜਕਾ ਗਰਗ ਪਰਿਵਾਰ ਦੇ ਵਿੱਚ ਰਿਸ਼ਤਾ ਕਰਨਾ ਚਾਹੁੰਦਾ ਹੋਵੇ, ਭਾਵੇਂ ਬਿਲਕੁਲ ਗਰੀਬ ਪਰਿਵਾਰ ਹੋਵੇ, ਕੋਈ ਡਿਮਾਂਡ ਨਹੀਂ, ਬਸ ਪਰਿਵਾਰ ਜਿਹੜਾ ਨਾਲ ਖੜ੍ਹਨ ਵਾਲਾ ਹੋਣਾ ਚਾਹੀਦਾ। ਤਾਂ ਜਿਹਨੂੰ ਵੀ ਰਿਸ਼ਤੇ ਦੀ ਇਸ ਦੀ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਉੱਪਰ ਅਸੀਂ ਆਪਦਾ ਨੰਬਰ ਦੇਤਾ, ਤੁਸੀਂ ਇਹ 'ਤੇ ਮੈਨੂੰ ਆਪਦਾ ਡਾਟਾ ਭੇਜ ਸਕਦੇ ਹੋ। ਅਤੇ ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਹੋ, ਰਿਸ਼ਤੇ ਦੀ ਭਾਲ ਵਿੱਚ ਹੋ, ਤਾਂ ਪਝੱਤਰ ਜ਼ੀਰੋ ਪਚਾਸੀ ਸੋਲਾਂ ਸੱਤ ਸੌ ਸਾਡੇ ਨੰਬਰ 'ਤੇ ਤੁਸੀਂ ਆਪਦਾ ਡਾਟਾ ਸ਼ੇਅਰ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ ਅਤੇ ਜਿਹਨੂੰ ਵੀ ਰਿਸ਼ਤੇ ਲੋੜ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਹਾਂਜੀ, ਇੱਕ ਇਹ ਰਿਸ਼ਤਾ ਇੱਕ ਹੋਰ, ਜਾਣੀ ਕਿ ਜੇ ਤੁਸੀਂ ਘਰ ਜਵਾਈ ਕੋਈ ਰੱਖਣਾ ਚਾਹੁੰਦਾ ਤਾਂ ਵੀ ਇਹ ਰਿਸ਼ਤਾ ਲੈ ਲੈਣਗੇ, ਕਿਉਂਕਿ ਦੋ ਭਾਈ ਆ, ਇੱਕ ਜੇ ਮੰਨ ਲਓ ਇਹਨਾਂ ਨੇ ਬਿਜ਼ਨਸ ਆਪਦਾ ਆਪਰੇਟ ਕਰਨਾ, ਉਹ ਉਹ ਤਾਂ ਚੱਲੀ ਜਾਣਾ। ਕਈ ਵਾਰੀ ਕੋਈ ਪਰਿਵਾਰ ਹੁੰਦਾ ਘਰ ਜਵਾਈ, ਜੱਟ ਸਿੱਖ ਪਰਿਵਾਰ ਘਰ ਜਵਾਈ ਰੱਖਣਾ ਚਾਹੁੰਦਾ ਤਾਂ ਵੀ ਇਹ ਰਿਸ਼ਤਾ ਲੈ ਲੈਣਗੇ, ਯਾਨੀ ਕਿ ਇਹਨਾਂ ਦੀ ਇਹ ਜੱਟ ਸਿੱਖ ਪਰਿਵਾਰ ਦੇ ਵਿੱਚ ਹੀ ਵਿਆਹ ਕਰਵਾਉਣਾ ਚਾਹੁੰਦਾ ਲੜਕਾ। ਸੋ ਜਿਹਨੂੰ ਵੀ ਕੋਈ ਜਾਤੀ ਬੰਧਨ ਸੰਬੰਧੀ ਕੋਈ ਨਹੀਂ ਇਤਰਾਜ਼ ਤਾਂ ਉਹ ਸੰਪਰਕ ਕਰ।